Dilrose ਹੁਣ ਮੇਰੀ ਨਹੀਂ ਹੈਗੀ ਜੀ, ਪਹਿਲਾਂ ਸੀਗੀ ਮੇਰੀ, ਪਰ ਹੁਣ ਪੂਰੇ ਵਰਲਡ ਦੀ ਹੈ ਜੀ Dilrose। ਜੋ ਆਹ ਦੇਖੋ ਕਿਵੇਂ ਬਲੱਡ ਕੈਂਪ ਚੱਲ ਰਿਹਾ ਜੀ ਅੱਜ ਉਹਦੀ ਯਾਦ ਦੇ ਵਿੱਚ। ਮੈਂ ਵੀਰਾਂ ਦਾ ਕੋਈ ਮੇਰੇ ਮੂੰਹ 'ਚ ਵਰਡ ਹੀ ਨਹੀਂ ਜਿੰਨਾ ਮੈਂ ਇੰਨਾ ਧੰਨਵਾਦ ਕਰ ਸਕਾਂ ਜੀ ਮੈਂ।
ਪੋਤੀ ਮੁੜ ਮੁੜ ਯਾਦ ਆਉਂਦੀ ਹੈ ਜੀ।
ਬਿਲਕੁਲ ਜੀ, ਯਾਦ ਤਾਂ ਤਾਂ ਆਵੇ ਜੇ ਭੁੱਲੀ ਹੋਵੇ ਤਾਂ ਭੁੱਲੀ ਨਹੀਂ, ਉਹ ਤਾਂ ਹਰ ਟਾਈਮ ਯਾਦ ਆਉਂਦੀ ਆ ਜੀ। ਇੱਕ ਪੋਤੇ ਵਾਸਤੇ ਚੀਜ਼ ਲੈਣ ਜਾਈਦਾ, ਨਾਲ ਪੋਤੀ ਵਾਸਤੇ ਲਾਜ਼ਮੀ ਲੈ ਲਈਦੀ ਆ। ਉਹ ਬਾਅਦ 'ਚ ਯਾਦ ਆਉਂਦਾ, ਪੋਤਾ ਉਂਗਲ ਫੜ ਕੇ ਖਿੱਚਦਾ, ਪਾਪਾ ਉਹ Dilrose ਤਾਂ ਹੈ ਹੀ ਨਹੀਂ ਗੀ। ਉਹ ਤਾਂ ਹਰ ਟਾਈਮ ਯਾਦ ਆਉਂਦੀ ਹੈ ਜੀ।
ਬਿਲਕੁਲ, Dilrose ਸਾਡੀ ਇਕੱਲਿਆਂ ਦੀ ਨਹੀਂ ਸੀ, ਉਹ ਪੂਰੇ ਵਰਲਡ ਦੀ ਆ। ਔਰ ਭਾਜੀ ਉਹਨਾਂ ਦੇ ਉਹਦੇ ਵਾਸਤੇ ਸਪੈਸ਼ਲ ਇਹ ਕੈਂਪ ਲਗਾਇਆ ਵਾ ਨਾ, ਇਹ ਵੀ ਉਹਨੂੰ ਇੱਕ ਇਨਸਾਫ ਦਿਵਾ- ਦਿਲਵਾਉਣ ਵਾਸਤੇ ਨਾ, ਇਹਨਾਂ ਦਾ ਵੀ ਇਸ ਜ਼ਰੀਏ ਸਹੀ ਬਟ ਇੱਕ ਯੋਗਦਾਨ ਆ ਨਾ।
ਲੁਧਿਆਣੇ ਦੀ ਇੱਕ ਪਿਆਰੀ ਬੱਚੀ Dilrose Kaur, ਇੱਕ ਉਹ ਨਾਮ ਜਿਹੜੀ ਜਾਂਦੀ ਜਾਂਦੀ ਹਰ ਇੱਕ ਅੱਖ ਨਮ ਕਰ ਗਈ ਸੀ। ਚਾਹੇ ਸਾਲਾਂ ਬਾਅਦ ਸਾਲ ਬੀਤਦੇ ਰਹਿੰਦੇ ਨੇ, ਪਰ Dilrose Kaur ਨਾਮ ਸਾਰਿਆਂ ਦੇ ਦਿਲਾਂ 'ਚ, ਦਿਮਾਗ 'ਚ ਉੱਦਾਂ ਹੀ ਜਿਉਂ ਦਾ ਤਿਉਂ ਛਪਿਆ ਹੋਇਆ। ਇੱਕ ਉਹ ਪਿਆਰੀ ਬੱਚੀ ਜਿਹੜੀ ਕੋਈ ਹਾਦਸਾ ਨਹੀਂ, ਕੋਈ ਕੁਦਰਤੀ ਨਹੀਂ, ਬਲਕਿ ਇੱਕ ਸ਼ੈਤਾਨੀ ਦਿਮਾਗ ਦੀ ਭੇਟ ਚੜ੍ਹ ਗਈ ਸੀ। ਲੇਕਿਨ ਹੁਣ ਬੀਤਿਆ ਸਮਾਂ ਵਾਪਸ ਤਾਂ ਨਹੀਂ ਆ ਸਕਦਾ, ਲੇਕਿਨ Dilrose Kaur ਦੀ ਯਾਦਾਂ ਨੂੰ ਤਾਜ਼ਾ ਰੱਖਦਿਆਂ ਹੋਇਆਂ ਅੱਜ ਇੱਕ ਬਕਾਇਦਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਤੇ ਉੱਥੇ ਉਚੇਚੇ ਤੌਰ ਤੇ Dilrose ਦੇ ਪਿਤਾ ਵੀ ਪਹੁੰਚੇ ਹੋਏ ਨੇ। ਥੋੜ੍ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਥੋੜ੍ਹਾ ਇੱਕ ਭਾਵੁਕ ਮਾਹੌਲ ਬਣ ਜਾਂਦਾ ਹੈ। ਬਾਈ ਜੀ, Dilrose ਇੱਕ ਉਹ ਨਾਮ ਜਿਹੜਾ ਰੋਜ਼-ਰੋਜ਼ ਯਾਦ ਆਉਂਦਾ ਹੈ, ਕਿਵੇਂ ਸਾਂਝਾ?
ਜੀ। Dilrose ਹੁਣ ਮੇਰੀ ਨਹੀਂ ਹੈਗੀ ਜੀ, ਪਹਿਲਾਂ ਸੀਗੀ ਮੇਰੀ, ਪਰ ਹੁਣ ਪੂਰੇ ਵਰਲਡ ਦੀ ਹੈ ਜੀ Dilrose। ਪਰ ਸੋਚ ਨਹੀਂ ਸਕਦੇ ਸੀ ਲਈ ਵੀ Dilrose ਨੂੰ ਇੰਨਾ ਪਿਆਰ ਕਰ ਰਹੇ ਨੇ, ਕੋਈ ਵਰਡ ਨਹੀਂ ਉਹਨਾਂ ਲਈ ਜੀ ਮੇਰੇ ਮੂੰਹ 'ਚੋਂ। ਆਹ ਦੇਖੋ ਕਿਵੇਂ ਬਲੱਡ ਕੈਂਪ ਚੱਲ ਰਿਹਾ ਜੀ ਅੱਜ ਉਹਦੀ ਯਾਦ ਦੇ ਵਿੱਚ। ਮੈਂ ਵੀਰਾਂ ਦਾ ਕੋਈ ਮੇਰੇ ਮੂੰਹ 'ਚ ਵਰਡ ਹੀ ਨਹੀਂ ਜਿੰਨਾ ਮੈਂ ਇੰਨਾ ਧੰਨਵਾਦ ਕਰ ਸਕਾਂ ਜੀ ਮੈਂ ਜੀ।
ਤੇ ਚਲੋ ਨਾਲ Dilrose ਦੇ ਦਾਦਾ ਜੀ ਮੌਜੂਦ ਨੇ। ਅ, ਸਿੰਘ ਸਾਹਿਬ, ਪੋਤੀ ਮੁੜ ਮੁੜ ਯਾਦ ਆਉਂਦੀ ਹੈ ਜੀ।
ਬਿਲਕੁਲ ਜੀ, ਯਾਦ ਤਾਂ ਤਾਂ ਆਵੇ ਜੇ ਭੁੱਲੀ ਹੋਵੇ ਤਾਂ ਭੁੱਲੀ ਨਹੀਂ, ਉਹ ਤਾਂ ਹਰ ਟਾਈਮ ਯਾਦ ਆਉਂਦੀ ਆ ਜੀ। ਇੱਕ ਪੋਤੇ ਵਾਸਤੇ ਚੀਜ਼ ਲੈਣ ਜਾਈਦਾ, ਨਾਲ ਪੋਤੀ ਵਾਸਤੇ ਲਾਜ਼ਮੀ ਲੈ ਲਈਦੀ ਆ। ਉਹ ਬਾਅਦ 'ਚ ਯਾਦ ਆਉਂਦਾ, ਪੋਤਾ ਉਂਗਲ ਫੜ ਕੇ ਖਿੱਚਦਾ, ਪਾਪਾ ਉਹ Dilrose ਤਾਂ ਹੈ ਹੀ ਨਹੀਂ ਗੀ। ਉਹ ਤਾਂ ਹਰ ਟਾਈਮ ਯਾਦ ਆਉਂਦੀ ਹੈ ਜੀ। ਜਦੋਂ ਪੂਰੇ ਵਰਲਡ ਨੂੰ ਨਹੀਂ ਭੁੱਲੀ, ਮੈਂ ਤਾਂ ਕਿੱਥੋਂ ਭੁੱਲ ਸਕਦਾ ਹਾਂ ਜੀ।
ਤੇ ਪਰਿਵਾਰ ਦਾ ਅੰਗ ਸੀ।
ਹਾਂਜੀ ਹਾਂਜੀ।
ਤੇ ਇੱਕ ਆ ਉਹ ਮਾਸੂਮ ਬੱਚਾ ਹੈ ਜਿਹਦੀ ਭੈਣ Dilrose, ਅ, ਛੋਟੀ ਭੈਣ ਯਾਦ ਆਉਂਦੀ ਹੈ?
ਹਾਂਜੀ।
ਕਿਵੇਂ ਮਨ ਕਿਵੇਂ ਹੋ ਜਾਂਦਾ ਹੈ?
ਬਹੁਤ ਬੁਰਾ।
ਉਦਾਸ ਹੋ ਜਾਂਦਾ ਮਨ?
ਹਾਂਜੀ।
ਹੁਣ ਬੱਚਿਆਂ ਨਾਲ ਜ਼ਿਆਦਾ ਕੀ ਗੱਲ ਕਰੀਏ, ਪਰ ਜੋ ਇੱਕ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ, ਸਿੰਘ ਸਾਹਿਬ, ਕਿੱਦਾਂ ਮਤਲਬ Dilrose ਦੀ ਯਾਦ ਨੂੰ ਫਿਰ ਮੁੜ ਤਾਜ਼ਾ ਕਰਦਿਆਂ ਹੋਇਆਂ ਇੱਕ ਫਿਰ ਚੰਗਾ ਉਪਰਾਲਾ ਕੁਛ?
ਵਾਹਿਗੁਰੂ ਆਉਂਦੀ ਜਾਚ ਤਾਂ ਉਪਰਾਲੇ ਚੱਲਦੇ ਹੀ ਰਹਿੰਦੇ ਨੇ।
ਉਹਦੀ ਯਾਦ ਵਿੱਚ ਭਾਵੇਂ ਉਹਦੇ ਜਨਮ ਦਿਨ 'ਤੇ, ਭਾਵੇਂ ਜਦੋਂ ਉਹ ਦਰਦਨਾਕ ਜਿਹੜਾ ਹਾਦਸਾ ਹੋਇਆ ਸੀ ਅਠਾਈ ਨਵੰਬਰ ਦਾ, ਉਹਦਾ ਦਿਨ ਨਾ ਭੁੱਲਣਯੋਗ ਹੈਗਾ। ਉਹਦਾ ਦਰਦ ਹੀ ਬਹੁਤ ਜ਼ਿਆਦਾ ਸੀ ਉਸ ਦਿਨ ਦਾ, ਉਹ ਭੁੱਲਿਆ ਨਹੀਂ ਜਾ ਸਕਦਾ ਹੈਗਾ ਅਤੇ ਉਹਦੀ ਯਾਦ ਵਿੱਚ ਕੋਈ ਨਾ ਕੋਈ ਐਕਟੀਵਿਟੀ ਹੁੰਦੀ ਰਹਿੰਦੀ ਹੈ।
ਠੀਕ। ਸੋ Dilrose ਦੇ ਪਿਤਾ ਜੀ ਦੀ ਅੱਖਾਂ ਨਮ ਹੋ ਜਾਂਦੀਆਂ ਨੇ ਜਦੋਂ ਵੀ ਜ਼ਿਕਰ ਹੁੰਦਾ ਹੈ। ਚਲੋ ਨਹੀਂ ਬਾਈ ਜੀ, ਹੌਸਲਾ ਯਾਰ ਬਾਈ, ਹੌਸਲਾ। ਚਲੋ ਹੁਣ ਸਮਾਂ ਵਾਪਸ ਨਹੀਂ ਆ ਸਕਦਾ। ਸੋ ਅੱਖਾਂ ਨਮ ਹੁੰਦੀਆਂ, ਕੀ ਪਿਤਾ ਕੀ ਦਾਦਾ ਜੀ, ਕਿਉਂਕਿ ਬਹੁਤ ਜ਼ਿਆਦਾ ਇੱਕ ਜਦੋਂ ਪਰਿਵਾਰ ਹੁੰਦਾ, ਇੱਕ ਪਿਆਰ ਬਣਿਆ ਹੁੰਦਾ। ਤੇ ਅੰਦਰ ਉਹਨਾਂ ਦੇ ਮਾਤਾ ਜੀ ਵੀ ਹੈਗੇ ਨੇ ਤੇ ਨਾਲ ਹੋਰ ਬਾਈ ਹੁਣੀ ਮੌਜੂਦ ਨੇ। ਬਾਈ ਜੀ, ਕੁਝ ਜਜ਼ਬਾਤ ਸਾਂਝੇ ਕਰੋ।
ਜੀ, ਜ਼ੁਬਾਨ ਅਸੀਂ ਹੁਣ ਇੱਥੇ ਕੋਈ ਸਾਂਝੀ ਕਰ ਨਹੀਂ ਸਕਦੇ। ਸਾਡੀ ਬੇਟੀ ਚਲੋ ਸੀਗੀ, ਅਸੀਂ ਜੋ ਉਹਨਾਂ ਹੋਇਆ ਉਸ ਨੂੰ ਅਸੀਂ ਨਹੀਂ ਬਚਾ ਸਕੇ ਜਾਂ ਜੋ ਵੀ ਸੀਗਾ ਨਹੀਂ ਕਰ ਸਕਦੇ। ਅਸੀਂ ਉਸ ਬੱਚੀ ਨੂੰ ਯਾਦ ਰੱਖਣ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜੀ ਇੱਕ ਬਲੱਡ ਕੈਂਪ ਦੀ ਉਹ ਆਯੋਜਨ ਕੀਤਾ ਹੈ ਜੀ। ਇਸ ਦੇ ਵਿੱਚ ਆ ਕੇ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਜਾਂ ਜਿਹੜਾ ਕਿ ਅਸੀਂ ਉਸ ਬੱਚੇ ਨੂੰ ਤਾਂ ਬਚਾ ਨਹੀਂ ਸਕੇ, ਪਰ ਆਪਣੇ ਦਿੱਤੇ ਹੋਏ ਖੂਨ ਨਾਲ ਕਿਸੇ ਹੋਰ ਦੀ ਜਾਨ ਜ਼ਰੂਰ ਬਚਾ ਸਕੇ।
ਕੀ ਬਾਤ ਹੈ, ਬਿਲਕੁਲ ਠੀਕ ਹੈ। ਸੋ Dilrose ਦੀ ਯਾਦ ਨੂੰ ਮੁੜ ਤਾਜ਼ਾ ਕਰਦਿਆਂ ਹੋਇਆਂ ਦੇਖ ਸਕਦੇ ਹੋ ਕਿ ਜੋ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਤੇ ਲੋਕ ਵੀ ਇਸ ਵਿੱਚ ਵੱਧ ਚੜ੍ਹ ਕੇ ਆ ਕੇ ਹਿੱਸਾ ਲੈ ਰਹੇ ਆ। ਤੇ ਨਾਲ ਕੁਝ ਕੋਸ਼ਿਸ਼ ਕਰਦੇ ਆ, Dilrose ਦੇ ਮਦਰ ਨੇ ਜੋ ਮਾਂ, ਉਹ ਵੀ ਆਏ ਹੋਏ ਨੇ, ਉਹਨਾਂ ਨਾਲ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਸੋ ਸਾਲ ਦਰ ਸਾਲ ਸਮਾਂ ਤਾਂ ਬੀਤ ਰਿਹਾ ਹੈ, ਲੇਕਿਨ Dilrose ਦੀਆਂ ਯਾਦਾਂ ਜਿਉਂ ਦੀ ਤਿਉਂ ਤਾਜ਼ੀਆਂ ਨੇ। ਕੁਝ ਗੱਲਬਾਤ ਕਰਾਂਗੇ Ludhiana ਕਾਰਪੋਰੇਸ਼ਨ ਤੋਂ ਜ਼ੋਨ ਡੀ ਦੇ ਕਮਿਸ਼ਨਰ ਜਸਦੇਵ ਸਿੰਘ ਸੇਖੋਂ। ਸੇਖੋਂ ਸਾਹਿਬ, Dilrose Kaur ਇੱਕ ਹਰ ਘਰ ਦੀ ਬੱਚੀ ਬਣ ਗਈ। ਅੱਜ ਵੀ ਯਾਦਾਂ ਸਾਰੀਆਂ ਦਿਲਾਂ 'ਚ, ਕਈ ਵਾਰ ਅੱਖਾਂ ਨਮ ਹੋ ਜਾਂਦੀਆਂ ਨੇ, ਪਰ ਅੱਜ ਅਜਿਹੇ ਮੌਕੇ ਤੇ ਕਿਵੇਂ ਕੁਝ ਕਹਿਣਾ ਚਾਹੁੰਦੇ ਹੋ?
Dilrose ਜਿਵੇਂ ਕਹਿ ਲਓ ਵੀ ਪਰਮਾਤਮਾ ਨੇ ਉਹਦੇ ਪਰਿਵਾਰ ਤੋਂ ਨਾਂ ਹੀ ਉਹਦਾ ਚੁਣ ਕੇ ਰਖਾਇਆ ਸੀ ਵੀ ਉਹ ਹਰ ਦਿਲਾਂ 'ਚ ਵਸੂਗੀ, ਤੇ ਜੋ ਮਾੜੀ ਘਟਨਾ ਹੋਈ ਉਸ ਤੋਂ ਬਾਅਦ ਵੀ ਅੱਜ ਬਾਹਾ ਯੂਥ ਨਾਨਕ ਨਗਰ ਬਲੱਡ ਸੇਵਾ ਫੈਮਿਲੀ ਦੇ ਬਲੱਡ ਬਲੱਡ ਲਿੰਕ ਫਾਊਂਡੇਸ਼ਨ ਵੱਲੋਂ ਜਿਹੜਾ ਉਹਦੀ ਯਾਦ 'ਚ ਕੈਂਪ ਲਾਇਆ ਜਾ ਰਿਹਾ, ਇਹ ਇੱਕ ਬਹੁਤ ਵਧੀਆ ਉਪਰਾਲਾ ਵਾ। ਔਰ ਇੱਕ ਬਹੁਤ ਵੱਡੀ ਗੱਲ ਆ ਕਿ ਜਿਵੇਂ ਕਹਿ ਲਓ ਵੀ ਕਿਸੇ ਕਿਸੇ ਦੀ ਯਾਦ 'ਚ ਮੇਲੇ ਲੱਗਦੇ ਆ, ਬਹੁਤ ਦੁਨੀਆ ਆ ਕੇ ਚਲੀ ਜਾਂਦੀ ਹੈ, ਕਿਸੇ ਨੂੰ ਕੋਈ ਯਾਦ ਵੀ ਨਹੀਂ ਕਰਦਾ, ਠੀਕ ਹੈ ਨਾ। ਉਸ ਬੱਚੀ ਦੀ ਯਾਦ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਣਾ ਇੱਕ ਮੇਲਾ ਲੱਗਣ ਵਾਲੀ ਗੱਲ ਆ। ਤੇ ਮੈਂ ਤਹਿ ਦਿਲੋਂ ਇਹਨਾਂ ਫਾਊਂਡੇਸ਼ਨਸ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਬੱਚੀ ਦੀ ਯਾਦ ਨੂੰ ਜਿੰਦਾ ਰੱਖਿਆ, ਰੱਖਣ ਜਾਂ ਰੱਖ ਰਹੇ ਨੇ। ਤੇ ਮੈਂ ਬੇਨਤੀ ਕਰੂੰਗਾ ਜਾਂ ਮੈਂ ਆਪਣੇ ਵੱਲੋਂ ਹਰ ਉਪਰਾਲਾ ਕਰੂੰਗਾ ਕਿ ਇਹਨਾਂ ਦਾ ਮੈਂ ਹਰ ਸਾਲ ਸਾਥ ਦੇਵਾਂ ਤੇ ਇਹ Dilrose ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਆ, ਇਹ ਹੋਰ ਵੱਡਾ ਹੁੰਦਾ ਜਾਵੇ। ਅੱਜ ਇੱਥੇ ਉਹਨਾਂ ਦੀ ਫੈਮਿਲੀ ਨਾਲ ਵੀ ਮਿਲੇ ਆ ਤੇ ਬਾਕੀ ਤੁਹਾਡੀ ਗੱਲ ਸਹੀ ਹੈ ਕਿ ਹਲੇ ਵੀ ਮਨ ਭਰ ਆਉਂਦਾ, ਕਿਉਂਕਿ ਪੰਜਾਬ ਇੱਦਾਂ ਦੀਆਂ ਕਿਲਿੰਗ ਲਈ ਨਹੀਂ ਜਾਣਿਆ ਜਾਂਦਾ। ਠੀਕ ਹੈ ਜੀ, ਤੇ ਇਹ ਸਾਡਾ ਪੰਜਾਬੀਆਂ ਦਾ ਇਤਿਹਾਸ ਨਹੀਂ ਹੈ ਜੋ ਇਹ ਸ਼ਰਮਸਾਰ ਗੱਲ ਕੀਤੀ ਗਈ ਹੈ। ਪਰਮਾਤਮਾ ਉਹਨਾਂ ਨੂੰ ਸਜ਼ਾ ਦੇਊਗਾ ਜਿਨ੍ਹਾਂ ਨੇ ਕੀਤੀ ਹੈ। ਠੀਕ ਹੈ ਜੀ, ਕਾਨੂੰਨ ਆਪਣੇ ਰਾਹ ਨਾਲ ਦਊਗਾ, ਪਰਮਾਤਮਾ ਆਪਣੇ ਰਾਹ ਨਾਲ ਦਊਗਾ। ਅਸੀਂ ਇਸ ਬੱਚੀ ਨੂੰ ਯਾਦ ਨੂੰ ਆਪਦੇ ਦਿਲ 'ਚ ਰੱਖਾਂਗੇ ਤੇ ਜੋ ਸਮਾਜ ਭਲਾਈ ਦਾ ਕੰਮ ਉਹਦੀ ਯਾਦ 'ਚ ਕਰ ਸਕਾਂਗੇ, ਜ਼ਰੂਰ ਕਰਾਂਗੇ।
ਤੇ ਇੱਕ ਕੋਈ ਸਮਾਜ ਵਾਸਤੇ ਇੱਕ ਮੈਸੇਜ ਕਿ ਆਪਣੇ ਬੱਚਿਆਂ ਨੂੰ ਸੇਫ ਤੇ ਸਿਕਿਉਰ ਕਿਵੇਂ ਰੱਖਿਆ ਜਾਵੇ?
ਦੇਖੋ, ਪਹਿਲਾਂ ਤਾਂ ਜੇ ਅਸੀਂ ਕਹੀਏ, ਅਸੀਂ ਕਹਿੰਦੇ ਆ ਵੀ ਬੱਚਿਆਂ ਨੂੰ ਸਿਕਿਉਰ ਰੱਖੀਏ, ਅਸੀਂ ਆਪਦੇ ਘਰਾਂ ਦੀ ਪਰਵਰਿਸ਼ ਹੀ ਇੱਦਾਂ ਕਿਉਂ ਨਾ ਕਰੀਏ ਕਿ ਸਾਨੂੰ ਇਹ ਕਹਿਣਾ ਹੀ ਨਾ ਪਵੇ ਕਿ ਸਾਡੇ ਬੱਚੇ ਸਿਕਿਉਰ ਰਹਿਣ। ਅੱਗੇ ਹੁੰਦਾ ਸੀ ਕਿ ਇੱਕ ਪਿੰਡ ਦਾ ਜਵਾਕ ਜਾਂ ਇੱਕ ਮੁਹੱਲੇ ਦਾ ਜਵਾਕ, ਉਹ ਸਾਰੇ ਪੇਰੈਂਟਸ ਹੁੰਦੇ ਸੀ, ਉਹ ਸਾਰੇ ਉਹਨੂੰ ਪਿਆਰ ਕਰਦੇ ਸੀ, ਉਹ ਸਾਰੇ ਉਹਨੂੰ ਝਿੜਕਦੇ ਹੁੰਦੇ ਸੀ। ਉਦੋਂ ਕਦੇ ਇਹੋ ਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ ਸੀ। ਅਸੀਂ ਵੀ ਜੇ ਕਹੀਏ ਵੀ ਅਸੀਂ ਕਦੇ ਲੰਘਦੇ ਹੁੰਦੇ ਸੀ ਤੇ ਜੇ ਸਾਡੇ ਕੋਈ ਮੁਹੱਲੇ ਦਾ ਅੰਕਲ ਦਿਖ ਜਾਂਦਾ ਸੀ ਤਾਂ ਅਸੀਂ ਡਰ ਜਾਂਦੇ ਸੀ ਵੀ ਇਹ ਘਰੇ ਜਾ ਕੇ ਦੱਸੂਗਾ। ਠੀਕ ਹੈ ਜੀ, ਉਹ ਇੱਕ ਪਿਆਰ ਹੁੰਦਾ ਸੀ। ਉਹ ਪਿਆਰ ਦੀ ਜ਼ਰੂਰਤ ਆ, ਸਾਡਾ ਭਾਈਚਾਰਾ ਵਧਾਉਣ ਦੀ ਜ਼ਰੂਰਤ ਆ, ਅੱਜ ਵੀ ਜ਼ਰੂਰਤ ਆ ਬੱਚਿਆਂ ਨੂੰ ਸੇਫ ਰੱਖਣਾ। ਜਦੋਂ ਤੁਸੀਂ ਭਾਈਚਾਰਾ ਵਧਾ ਲਓਗੇ, ਬੱਚੇ ਆਪੇ ਸੇਫ ਹੋ ਜਾਣਗੇ।
ਠੀਕ ਹੈ, ਧੰਨਵਾਦ। ਮਾਂ ਇੱਕ ਸ਼ਬਦ ਨਹੀਂ, ਇੱਕ ਭਾਵ ਹੁੰਦਾ ਹੈ ਜਿਹਦੇ ਨਾਲ ਜ਼ਿੰਦਗੀ ਚੱਲਦੀ ਹੈ, ਜਿੱਥੋਂ ਜ਼ਿੰਦਗੀ ਉਪਜਦੀ ਹੈ। ਸੋ Dilrose ਕੌਰ ਦੇ ਜਿਹੜੇ ਮਦਰ ਨੇ, ਉਹਨਾਂ ਦੀ ਮਾਂ, ਉਹ ਵੀ ਕੋਲ ਮੌਜੂਦ ਨੇ। Dilrose ਰੋਜ਼ ਯਾਦ ਆਉਂਦੀ ਹੈ?
ਰੋਜ਼ ਨਹੀਂ, ਐਸਾ ਕੋਈ ਪਲ ਹੀ ਨਹੀਂ ਹੈਗਾ ਜਦੋਂ ਨਾ ਆਵੇ ਨਾ। ਤੁਸੀਂ ਸਮਝ ਸਕਦੇ ਹੋ ਇੱਕ ਮਦਰ ਦੀ ਫੀਲਿੰਗ ਨੂੰ।
ਹੂੰ
ਇਹ ਤਾਂ ਐਵੇਂ ਦਾ ਕੋਈ ਟਾਈਮ ਨਹੀਂ ਜਦੋਂ ਨਾ ਯਾਦ ਹੋਵੇ, ਹਮੇਸ਼ਾ ਨਾਲ ਹੀ ਆ।
ਜਦੋਂ ਕੋਈ ਸੁਪਨਾ ਵੀ ਆਉਂਦਾ ਹੋਵੇ, ਭਾਵ ਆਉਂਦੇ ਹੋਣ, Dilrose ਕੀ ਕਹਿੰਦੀ ਹੈ?
ਮੈਨੂੰ ਲੱਗਦਾ ਮੈਨੂੰ ਉਹਦਾ ਬਹੁਤ ਘੱਟ ਸੁਪਨਾ ਆਉਂਦਾ ਵਾ, ਆਉਂਦਾ ਹੀ ਨਹੀਂ। ਹਮੇਸ਼ਾ ਇਹੀ ਸੋਚ ਕੇ ਪਈਦਾ ਵੀ ਅਗਰ ਵੈਸੇ ਨਹੀਂ ਮਿਲ ਸਕਦੀ ਤਾਂ ਸੁਪਨੇ 'ਚ ਮਿਲੇ, ਪਰ ਨਹੀਂ, ਐਵੇਂ ਦਾ ਕੁਛ ਨਹੀਂ।
ਤੇ ਅੱਜ ਜਿੱਦਾਂ ਹੁਣ ਇਹ ਬਲੱਡ ਡੋਨੇਸ਼ਨ ਕੈਂਪ ਵਗੈਰਾ ਲੱਗੇ ਨੇ ਜਾਂ ਅਜਿਹੇ ਉਪਰਾਲੇ ਹੁੰਦੇ ਨੇ, ਤਾਂ ਕਿਵੇਂ ਲੱਗਦਾ ਕਿ Dilrose ਦੀ ਜਿਹੜਾ ਇੱਕ ਨਾਮ ਹੈ, ਉਹਦੀ ਯਾਦ ਹੈ, ਉਹਨੂੰ ਹਮੇਸ਼ਾ ਤਾਜ਼ਾ ਰੱਖਿਆ ਜਾਂਦਾ ਕਿਉਂਕਿ ਉਹਨੂੰ ਲੋਕ ਬਹੁਤ ਪਿਆਰ ਕਰਨ ਲੱਗ ਗਏ Dilrose ਨੂੰ?
ਬਿਲਕੁਲ, Dilrose ਸਾਡੀ ਇਕੱਲਿਆਂ ਦੀ ਨਹੀਂ ਸੀ, ਉਹ ਪੂਰੇ ਵਰਲਡ ਦੀ ਆ। ਔਰ ਭਾਜੀ ਉਹਨਾਂ ਦੇ ਉਹਦੇ ਵਾਸਤੇ ਸਪੈਸ਼ਲ ਇਹ ਕੈਂਪ ਲਗਾਇਆ ਵਾ ਨਾ, ਬਹੁਤ thank you Puri society ਦਾ, ਬਹੁਤ ਬਹੁਤ ਧੰਨਵਾਦ। ਇਹ ਵੀ ਉਹਨੂੰ ਇੱਕ ਇਨਸਾਫ ਦਿਵਾ ਦਿਲਵਾਉਣ ਵਾਸਤੇ ਨਾ, ਇਹਨਾਂ ਦਾ ਵੀ ਇਸ ਜ਼ਰੀਏ ਸਹੀ ਬਟ ਇੱਕ ਯੋਗਦਾਨ ਆ ਨਾ। ਸਭ ਚਾਹੁੰਦੇ ਨੇ ਕਿ ਉਹਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ ਅਤੇ ਉਹਨੂੰ ਆਪਾਂ ਇਸ ਵੇ ਨਾਲ ਜਾਂ ਹਰ ਕੋਈ ਆਪਣੇ ਆਪਣੇ ਵੇ ਨਾਲ ਉਹਨੂੰ ਉਹਦੀ ਯਾਦ ਨੂੰ ਉਹਨੂੰ ਬਰਕਰਾਰ ਰੱਖ ਰਿਹਾ ਤਾਂ ਕਿ ਕਿਸੇ ਦੇ ਦਿਲ ਵਿੱਚੋਂ ਇਹ ਚੀਜ਼ ਨਿਕਲੇ ਨਾ ਜਿੰਨਾ ਟਾਈਮ ਉਹਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ, ਤੇ ਕੋਈ ਸਮਾਜ ਨੂੰ, ਪਰਿਵਾਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਕਿ Dilrose ਜਿਵੇਂ ਤੁਹਾਡੇ ਤੋਂ ਵਿਛੜੀ ਹੈ, ਕਿਸੇ ਹੋਰ ਦੀ ਬੱਚੀ, ਕਿਸੇ ਹੋਰ ਦੀ Dilrose ਆਪਣੀ ਮਾਂ-ਬਾਪ ਤੋਂ ਨਾ ਵਿਛੜੇ? ਕੋਈ ਸੁਨੇਹਾ, ਕੋਈ ਮੈਸੇਜ?
ਮੈਂ ਇਹੀ ਮੈਸੇਜ ਦੇਵਾਂਗੀ ਕਿ ਆਪਣੇ ਬੱਚਿਆਂ ਲਈ ਬਿਲਕੁਲ ਅਲਰਟ ਰਹੋ ਨਾ, ਕਿਸੇ ਵੀ ਚਾਹੇ ਉਹ ਕੋਈ ਵੀ ਰਿਸ਼ਤਾ ਆਪਣਾ ਖੂਨ ਦਾ ਰਿਸ਼ਤਾ ਕਿਉਂ ਨਾ ਹੋਵੇ, ਕਿਸੇ 'ਤੇ ਵੀ ਤੁਸੀਂ ਇੰਨਾ ਬਲਾਈਂਡ ਬਲੀ ਹੋ ਕੇ ਬਲੀਵ ਨਾ ਕਰੋ ਨਾ, ਟਰਸਟ ਨਾ ਕਰੋ ਕਿ ਤੁਸੀਂ ਇੱਕ ਸਕਿੰਟ ਦੇ ਮਤਲਬ ਕਿ ਇੱਕ ਸਕਿੰਟ ਵਿੱਚ ਧੋਖਾ ਖਾ ਸਕਦੇ ਹੋ ਨਾ। ਆਪਣੇ ਬੱਚੇ ਨੂੰ ਬਿਲਕੁਲ ਆਪਣੇ ਕੋਲੇ ਰੱਖੋ, ਕਿਸੇ 'ਤੇ ਵਿਸ਼ਵਾਸ ਨਾ ਕਰੋ ਅਤੇ ਕੋਈ ਵੀ ਤੁਹਾਨੂੰ ਜਿਹੜਾ ਧੋਖਾ ਦੇ ਸਕਦਾ ਕਿਸੇ ਟਾਈਮ ਆਪਣਾ ਹੋ ਕੇ ਵੀ। ਬਸ ਇਹੀ ਕਹਾਂਗੀ।
ਤੇ ਗੱਲ ਫਿਰ ਉਹੀ ਹੈ ਵੀ ਜਿਹੜੇ ਬੱਚੀ ਚਲੀ ਗਈ ਹੈ, ਉਹ ਤਾਂ ਹੁਣ ਮੁੜ ਨਹੀਂ ਆਉਣੀ, ਪਰ ਫਿਰ ਵੀ ਮਾਂ ਦਾ ਧੰਨ ਜਿਗਰਾ। ਜਿਹੜੇ ਕਹਿੰਦੇ ਆ ਕਿ ਸਮਾਜ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਆਪਣੇ ਆਪ ਨੂੰ ਇੰਨਾ ਕੁ ਅਲਰਟ ਰੱਖੋ ਕਿ ਸਮਾਜ ਵਿੱਚ ਕਈ ਚੰਗੇ ਮਾੜੇ ਰੂਪ ਹੁੰਦੇ ਨੇ, ਰੰਗ ਰੂਪ ਹੁੰਦੇ ਨੇ, ਚਿਹਰੇ ਹੁੰਦੇ ਨੇ, ਪਰ ਉਹਨਾਂ ਨੂੰ ਪਹਿਚਾਨੋ, ਤਾਂ ਕਿ ਇਹਨਾਂ ਦਾ ਤਾਂ ਜਿਹੜੀ Dilrose ਕੌਰ ਹੈ ਇਹਨਾਂ ਦੀ, ਉਹ ਚਲੀ ਗਈ ਹੈ, ਪਰ ਕਿਸੇ ਦੀ ਹੋਰ Dilrose, ਕਿਸੇ ਹੋਰ ਦੀ ਪਿਆਰੀ ਬੱਚੀ ਇਸ ਦੁਨੀਆ ਨੂੰ ਇਸ ਤਰ੍ਹਾਂ ਅਲਵਿਦਾ ਕਹਿ ਕੇ ਨਾ ਜਾਵੇ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.